ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰਤਾਪ ਨਗਰ ਅੰਮ੍ਰਿਤਸਰ ਵਿਖੇ ਅੰਮ੍ਰਿਤ ਵੇਲੇ ਦੇ ਦੀਵਾਨੇ ਦੇ ਹਾਜ਼ਰੀ ਭਰ ਰਹੇ ਗੁਰੂ ਸੰਗਤ ਜੀ, ਕਰੋ ਕਿਰਪਾ, ਦਿਓ ਆਸ਼ੀਰਵਾਦ। ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਗੁਰੂ ਮਹਾਰਾਜ ਨੇ ਆਪਾਂ ਨੂੰ ਹੁਕਮ ਬਖਸ਼ਿਆ ਹੈ, ਉਸ ਤੇ ਵਿਚਾਰ ਕਰ ਲਈਏ ਜੀ। ਬਿਲਾਵਲ ਮਹੱਲਾ ਪਹਿਲਾ। ਇਹ ਬਿਲਾਵਲ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਮਨ ਕਾ ਕਹਿਆ ਮਨਸਾ ਕਰੈ, ਇਹੋ ਮਨ ਪੁੰਨ ਪਾਪ ਉਚਰੈ। ਮਨ ਦਾ ਹੀ ਆਖੇ ਬੰਦਾ ਲੱਗ ਕੇ ਚੱਲਦਾ ਰਵੈ ਤੇ ਜੋ ਮਨ ਕਵੇ ਉਹ ਕਰੇ। ਤੇ ਜਿਹੜਾ ਮਨ ਵਾ ਨਾ, ਕਦੇ ਤੇ ਪਾਪਾਂ 'ਚ ਜਾ ਵੜਦਾ ਤੇ ਕਦੇ ਪੁੰਨਾਂ ਦੇ ਵਿੱਚ, ਤੇ ਇੱਕ ਥਾਂ ਨਹੀਂ ਟਿਕਦਾ। ਮਨ ਲੋਭੀ, ਮਨ ਲਾਲਚੀ, ਮਨ ਚੰਚਲ, ਮਨ ਚੋਰ, ਮਨ ਕੇ ਮਤੇ ਨਾ ਮਾਨੀਐ, ਪਲਕ ਪਲਕ ਮਨ ਹੋਰ। ਜਿਹੜਾ ਮਨ ਆ ਨਾ, ਇੱਕ ਥਾਂ ਟਿਕਦਾ ਨਹੀਂਗਾ, ਕਦੇ ਕਿਸੇ ਪਾਸੇ ਭਟਕਦਾ, ਕਦੇ ਕਿਸੇ ਪਾਸੇ ਭਟਕਦਾ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਾਤਿਆ, ਦੋਏ ਭਾ ਚੜੀਅਸ ਹੋਰ। ਕਦੇ ਤੇ ਮਨ ਕਹਿੰਦਾ ਤੇ ਤੀਰਥਾਂ ਤੇ ਇਸ਼ਨਾਨ ਕਰ ਆਈਏ, ਤੇ ਜਦੋਂ ਇਸ਼ਨਾਨ ਕਰਨ ਜਾਂਦਾ ਨਾ, ਉੱਥੇ ਵੀ ਮਨ ਭਟਕਦਾ। ਇੱਕ ਪਾਪ ਤੇ ਲੱਥਣਾ ਸੀ ਤੇ ਦੋ ਹੋਰ ਉੱਥੇ ਚੜ੍ਹਾ ਕੇ ਆ ਗਿਆ। ਉੱਥੇ ਜਾ ਕੇ ਸੁਰਤੀ ਮਾੜੀ ਰੱਖ ਲਈ, ਉੱਥੇ ਜਾ ਕੇ ਨੀਤ ਮਾੜੀ ਰੱਖ ਲਈ, ਤੇ ਮਨ ਮਾਰਨ ਕਾਰਨ ਬਣ ਜਾਈਐ। ਕਈ ਲੋਕ ਐਸੇ ਆ, ਉਹ ਕਹਿੰਦੇ ਵੀ ਇਕੱਲੇ ਜਾ ਕੇ ਬਹਿ ਜਾਈਏ ਕਿਤੇ ਜੰਗਲਾਂ ਦੇ ਵਿੱਚ, ਸਾਡਾ ਮਨ ਤੇ ਕਾਬੂ ਪੈ ਜਾਊਗਾ। ਪਰ ਕੀ ਕਰੇ ਮਨ, ਹੋਏ ਉਦਾਸੀ ਗਿਰੋਹ ਤਜ, ਫਿਰ ਘਰ ਉਹਨੂੰ ਕਿ ਮੰਗਣ ਜਾਏ। ਪਹਿਲਾਂ ਤੇ ਘਰ ਛੱਡਦਾ, ਮਨ ਨੇ ਕਿਹਾ ਵੀ ਚਲੋ ਘਰ ਛੱਡ ਦਈਏ, ਘਰ ਛੱਡ ਕੇ ਬਹਿ ਜਾਈਏ ਜਾ ਕੇ ਕਿਤੇ, ਉੱਥੇ ਨਾਮ ਜਪਾਂਗੇ, ਉੱਥੇ ਜਾ ਕੇ ਮਨ ਜਿਹੜਾ ਸਾਡਾ ਕੰਟਰੋਲ 'ਚ ਆ ਜਾਊਗਾ। ਪਰ ਫਿਰ ਭੁੱਖ ਦੀ ਬਿਮਾਰੀ ਹੈ ਜਿਹੜੀ, ਇਹਨੇ ਘੇਰ ਕੇ ਲੋਕਾਂ ਦੇ ਘਰ ਲੈ ਆਂਦਾ ਗ੍ਰਸਤੀਆਂ ਦੇ, ਤੇ ਗ੍ਰਸਤੀਆਂ ਦੇ ਘਰਾਂ ਤੋਂ ਮੰਗ ਕੇ ਫੇਰ ਖਾਣਾ ਪਿਆ, ਫੇਰ ਮਨ ਨਹੀਂ ਟਿਕਿਆ। ਸੋ ਜਿਹੜਾ ਮਨ ਹੈ ਨਾ, ਮਨ ਜਿਹੜਾ ਜਦੋਂ ਅਸੀਂ ਮਨ ਦਾ ਕਹਿਆ ਮੰਨਦੇ ਆ ਨਾ, ਤੇ ਕਦੇ ਮਨ ਕਹਿੰਦਾ ਪਾਪ ਹੈ ਤੇ ਕਦੇ ਕਹਿੰਦਾ ਪੁੰਨ ਹੈ, ਇੱਕ ਥਾਂ ਨਹੀਂ ਟਿਕਦਾ। ਪਾਪ ਪੁੰਨ ਕੀ ਸਾਰ ਨਾ ਜਾਣੈ, ਭੂਲਾ ਫਿਰੇ ਅਜਾਈ। ਭੁੱਲਦਾ ਫਿਰਦਾ ਰਹਿੰਦਾ ਹੈ ਮਨ। ਮਾਇਆ ਮਦ ਮਾਤੇ ਤ੍ਰਿਪਤ ਨਾ ਆਵੈ, ਤ੍ਰਿਪਤ ਮੁਕਤ ਮਨ ਸਾਚਾ ਭਾਵੈ।
ਜਦੋਂ ਮਾਇਆ ਦੇ ਵਿੱਚ ਇਹ ਮਨ ਅੰਨ੍ਹਾ ਹੋ ਜਾਂਦਾ ਨਾ, ਮਸਤ ਹੋ ਜਾਂਦਾ, ਮਾਤੇ ਦਾ ਹੁੰਦਾ, ਜਿਸ ਤਰ੍ਹਾਂ ਕੋਈ ਸ਼ਰਾਬ ਪੀ ਕੇ ਮਸਤ ਹੋ ਗਿਆ, ਉਹਨੂੰ ਸੁੱਧ ਨਹੀਂ ਬੁੱਧ ਨਹੀਂ। ਤੇ ਜਿਸ ਇਸ ਤਰ੍ਹਾਂ ਹੀ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲਕ ਝੋਲਾ। ਤੇ ਮਾਇਆ ਦੇ ਵਿੱਚ ਜਿਹੜੇ ਮੱਤੇ ਹੋਏ ਲੋਕ ਹੈ ਨਾ, ਉਹਨਾਂ ਦੀ ਤ੍ਰਿਪਤੀ ਕਦੇ ਨਹੀਂ ਗੀ, ਉਹ ਕਦੇ ਤ੍ਰਿਪਤ ਨਹੀਂ ਹੁੰਦੇ। ਤੇ ਮਾਇਆ ਦੇ ਮਗਰ ਭੱਜਦੇ ਭੱਜਦੇ ਸਾਰੀ ਜ਼ਿੰਦਗੀ ਬਿਤਾ ਲੈਂਦੇ ਆ। ਤ੍ਰਿਪਤ ਮੁਕਤ ਮਨ ਸਾਚਾ ਭਾਵੈ। ਤ੍ਰਿਪਤੀ ਤੇ ਮੁਕਤੀ ਉਸ ਇਨਸਾਨ ਨੂੰ ਮਿਲ ਸਕਦੀ ਆ ਜਿਹੜਾ ਪ੍ਰਮਾਤਮਾ ਨੂੰ ਸੱਚੇ ਨੂੰ ਭਾ ਜਾਵੇ, ਜਿਹੜਾ ਪ੍ਰਮਾਤਮਾ ਨੂੰ ਵਾਹਿਗੁਰੂ ਨੂੰ ਚੰਗਾ ਲੱਗ ਜਾਵੇ ਨਾ, ਵਾਹਿਗੁਰੂ ਉਹਨੂੰ ਫਿਰ ਜਿਹੜਾ ਸੱਤ, ਸੰਤੋਖ, ਦਇਆ, ਧਰਮ ਸਾਰਾ ਕੁਝ ਉਹਨੂੰ ਸੌਂਪ ਦਿੰਦੇ ਆ। ਫਿਰ ਉਸ ਦੇ ਬੰਦੇ ਦੇ ਮਨ ਨੂੰ ਤ੍ਰਿਪਤੀ ਆਉਂਦੀ ਹੈ। ਜਿਹੜਾ ਮਾਇਆ ਦਾ ਭੁੱਖਾ ਹੈ ਨਾ, ਉਹ ਇਸ ਤਰ੍ਹਾਂ ਨਹੀਂ ਰੱਜਦਾ। ਜਿਵੇਂ ਪਾਕਰ ਪਾਵਕ ਈਂਧਨ ਨਹੀਂ ਧਰਾਪੈ। ਜਿਸ ਤਰ੍ਹਾਂ ਅੱਗ ਹੈ ਨਾ ਜਿਹੜੀ, ਇਹ ਜਿੰਨਾ ਮਰਜ਼ੀ ਬਾਲਣ ਸੁੱਟੀ ਜਾ, ਉਹਨੇ ਕਦੇ ਨਹੀਂ ਕਹਿਣਾ ਬਸ ਕਰ ਦੇ। ਇਸ ਤਰ੍ਹਾਂ ਤ੍ਰਿਪਤੀ ਨਹੀਂ ਆਉਂਦੀ ਉਹਦੇ ਮਨ ਨੂੰ। ਤੇ ਜਦੋਂ ਵਾਹਿਗੁਰੂ ਨੂੰ ਬੰਦਾ ਭਾ ਜਾਂਦਾ ਨਾ, ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਆ, ਉਹ ਥੋੜ੍ਹੇ ਜਿਹੀ ਵੀ ਬਹੁਤਾ ਸਮਝ ਲੈਂਦਾ। ਇੱਕ ਵਾਰੀ ਇੱਕ ਸੇਠ ਸੀ, ਉਹਨੇ ਹਿਸਾਬ ਲਵਾਇਆ ਆਪਦੇ ਮੁਨਸ਼ੀਆਂ ਮੀਰਾਂ ਕੋਲੋਂ ਬਈ ਆਪਣੇ ਕੋਲ ਕਿੰਨੀ ਕੁ ਜਾਇਦਾਦ ਹੋ ਗਈ ਆ। ਉਹ ਕਹਿੰਦਾ ਜੀ ਆਪਣੇ ਕੋਲ ਇੰਨੀ ਜਾਇਦਾਦ ਹੋ ਗਈ, ਇੰਨੀ ਮਾਇਆ ਹੋ ਗਈ ਆ ਕਿ ਸੱਤ ਪੀੜ੍ਹੀਆਂ ਆਪਾਂ ਬੈਠ ਕੇ ਖਾਈ ਜਾਈਏ ਤੇ ਆਪਾਂ ਕੋਲ ਮੁੱਕਦੀ ਨਹੀਂ। ਉਹ ਕਹਿੰਦਾ ਵੀ ਗੱਲ ਨਹੀਂ ਬਣੀ, ਅੱਠਵੀਂ ਪੀੜ੍ਹੀ ਕੀ ਕਰੂਗੀ, ਅੱਠਵੀਂ ਪੀੜ੍ਹੀ ਕਿੱਥੋਂ ਖਾਊਗੀ? ਤੇ ਉਹ ਜਿਹੜਾ ਮੁਨਸ਼ੀ ਹੁੰਦੇ ਆ ਨਾ, ਬੜੇ ਸਿਆਣੇ ਹੁੰਦੇ ਆ। ਜਿਹੜੇ ਦੀਵਾਨ ਹੁੰਦੇ, ਮੁਨਸ਼ੀ ਹੁੰਦੇ, ਪਹਿਲਾਂ ਮੁਨਸ਼ੀ ਹੁੰਦੇ, ਛੋਟੇ ਸ਼ਾਹਾਂ ਦੇ ਮੁਨਸ਼ੀ ਹੁੰਦੇ ਆ, ਜਦੋਂ ਵੱਡੇ ਰਾਜ ਦਰਬਾਰ ਹੁੰਦੇ ਫਿਰ ਦੀਵਾਨ ਹੋ ਜਾਂਦੇ, ਦੀਵਾਨੀ ਦਾ ਹਿਸਾਬ ਰੱਖਦੇ ਆ। ਉਹ ਕਹਿੰਦਾ ਵੀ ਮੈਂ ਕੱਲ੍ਹ ਨੂੰ ਦੱਸੂ, ਕੱਲ੍ਹ ਤੱਕ ਮੈਂ ਅੱਜ ਸੋਚ ਲਵਾਂ, ਸਵੇਰੇ ਦੱਸੂਗਾ। ਸਵੇਰੇ ਉਹਨੇ ਮੁਨਸ਼ੀ ਨੇ ਆ ਕੇ ਸੇਠ ਨੂੰ ਦੱਸਿਆ, ਸੇਠ ਜੀ ਮੈਂ ਇੱਕ ਉਪਾਅ ਲੱਭ ਲਿਆ, ਮੈਂ ਕਿਸੇ ਸਿਆਣੇ ਪੁਰਸ਼ ਨੂੰ ਪੁੱਛਿਆ, ਉਹ ਕਹਿੰਦਾ ਵੀ ਇੱਕ ਪਾਈਆ ਦਾਲ ਤੇ ਇੱਕ ਕਿਲੋ ਆਟਾ ਆਪਾਂ ਰੋਜ਼ ਦਾਨ ਕਰ ਦਿਆ ਕਰੀਏ ਤੇ ਆਪਣੀ ਅੱਠਵੀਂ ਪੀੜ੍ਹੀ ਦਾ ਪ੍ਰਬੰਧ ਹੋ ਜਾਊਗਾ। ਉਹ ਕਹਿੰਦਾ ਇਹ ਤੇ ਕੋਈ ਏਡੀ ਵੱਡੀ ਗੱਲ ਨਹੀਂ। ਕਹਿੰਦਾ ਚਲੋ ਜੀ ਆਪਾਂ ਫਿਰ ਦਾਨ ਕਰਕੇ ਆਉਨੇ ਆ। ਮੁਨਸ਼ੀ ਵੀ ਨਾਲ ਚੱਲ ਪਿਆ, ਸੇਠ ਵੀ ਨਾਲ ਚੱਲ ਪਿਆ। ਤੇ ਕਰਦੇ ਕਰਦੇ ਅੱਗੇ ਜਿੱਥੇ ਝੁੱਗੀਆਂ ਝੌਂਪੜੀਆਂ ਸੀ ਨਾ, ਬਹੁਤ ਗਰੀਬ ਲੋਕੀ ਰਹਿੰਦੇ ਸੀ, ਉਹਨਾਂ ਕੋਲ ਚਲੇ ਗਏ। ਝੁੱਗੀ ਵਾਲੇ ਨੂੰ ਆਵਾਜ਼ ਦਿੱਤੀ, ਭਾਈ ਗੱਲ ਸੁਣੋ ਸਾਡੀ। ਉਹ ਕਹਿੰਦੇ ਦੱਸੋ ਜੀ। ਕਹਿੰਦੇ ਜੀ ਅਸੀਂ ਆਟਾ ਇੱਕ ਕਿਲੋ ਆਟਾ ਤੇ ਆ ਪਾਈਆ ਦਾਲ ਤੁਹਾਨੂੰ ਦਾਨ ਕਰਨੀ ਆ। ਉਹ ਕਹਿੰਦਾ ਜੀ ਮੇਰੇ ਕੋਲ ਤੇ ਸ਼ਾਮਾਂ ਤੱਕ ਹੈਗੇ ਆ, ਹੁਣ ਅਸੀਂ ਖਾ ਲਈਆਂ ਤੇ ਰਾਤ ਵਾਸਤੇ ਸਾਡੇ ਕੋਲ ਹੈਗਾ, ਤੇ ਅਗਲੀ ਝੁੱਗੀ ਵਾਲੇ ਨੂੰ ਪੁੱਛ ਲਓ।
ਉਹ ਸੇਠ ਦੇ ਮਨ 'ਚ ਉਸੇ ਵੇਲੇ ਵੱਜੀ ਵੀ ਇਹ ਹੁਣ ਦੀ ਖਾ ਲਈ ਆ ਤੇ ਰਾਤ ਦੀ ਪਈ ਆ। ਇਹ ਕਹਿੰਦਾ ਮੈਨੂੰ ਕੋਈ ਪਰਵਾਹ ਨਹੀਂ ਤੇ ਮੈਂ ਅੱਠਵੀਂ ਪੀੜ੍ਹੀ ਵਾਸਤੇ ਸੋਚਦਾ ਫਿਰਦਾ। ਫੇਰ ਸੇਠ ਦੇ ਮਨ ਨੂੰ ਠੇਸ ਵੱਜੀ ਤੇ ਵਾਪਸ ਮੁੜਿਆ, ਉਹਦੇ ਮਨ ਨੂੰ ਸ਼ਾਂਤੀ ਆਈ, ਫੇਰ ਉਹਦੇ ਮਨ ਨੂੰ ਤ੍ਰਿਪਤੀ ਆਈ। ਤੇ ਤ੍ਰਿਪਤ ਮੁਕਤ ਮਨ ਸਾਚਾ ਭਾਵੇ। ਜਦੋਂ ਸੱਚੇ ਵਾਹਿਗੁਰੂ ਨੂੰ ਅਸੀਂ ਭਾ ਜਾਂਦੇ ਆ ਨਾ, ਫੇਰ ਤ੍ਰਿਪਤੀ ਵੀ ਸਾਨੂੰ ਉਦੋਂ ਹੀ ਆਉਂਦੀ ਹੈ ਤੇ ਮੁਕਤੀ ਵੀ ਸਾਨੂੰ ਇਹਨਾਂ ਜੰਜਾਲਾਂ ਚੋਂ ਉਦੋਂ ਹੀ ਮਿਲਦੀ ਹੈ। ਤਨ ਤਨ ਕਲਤ ਸਭ ਦੇਖ ਅਭਿਮਾਨਾ। ਆਪਣਾ ਤਨ ਵੇਖ ਕੇ, ਧਨ ਵੇਖ ਕੇ, ਪੁੱਤਰ ਵੇਖ ਕੇ ਇਹਨਾਂ ਚੀਜ਼ਾਂ ਤੇ ਹੰਕਾਰ ਕਰਦਾ ਹੈ ਇਨਸਾਨ। ਬਿਨ ਨਾਵੈ ਕਿਸ ਸੰਗ ਨਾ ਜਾਣਾ। ਪਰੰਤੂ ਜਿਹੜੇ ਪੁੱਤਰ ਧੀਆਂ ਨਾ, ਜਿਹੜੀ ਦੌਲਤ ਵਾ, ਇਹ ਸਾਰਾ ਕੁਝ ਇੱਥੇ ਰਹਿ ਜਾਣਾ ਤੇ ਸਿਰਫ ਨਾਮ ਹੀ ਨਾਲ ਜਾਣਾ। ਸੋ ਨਾਮ ਜਪਣਾ ਚਾਹੀਦਾ ਹੈ, ਇਕੱਲਾ ਨਾਮ ਹੀ ਜਾਣਾ। ਬਿਨ ਨਾਵੈ ਕਿਸ ਸੰਗ ਨਾ ਜਾਣਾ, ਨਾਮ ਤੋਂ ਬਿਨਾਂ ਕੁਛ ਨਹੀਂ ਨਾਲ ਜਾਣਾ, ਨਾ ਧੀਆਂ ਪੁੱਤਰ ਤੇ ਨਾ ਜਾਇਦਾਦਾਂ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਕੀਚੈ ਰਸ ਭੋਗ ਖੁਸ਼ੀਆਂ ਮਨ ਕੇਰੀ। ਬੜੇ ਰਸ ਭੋਗ ਖਾ ਲਏ, ਬੜਾ ਕੁਛ ਭੋਗ ਲਿਆ, ਬੜੀਆਂ ਖੁਸ਼ੀਆਂ ਮਨਾ ਲਈਆਂ, ਬੜੇ ਨਾਚ ਗਾਣੇ ਵੇਖ ਲਏ, ਬੜੀ ਥਾਈਂ ਘੁੰਮਦਾ ਰਿਹਾ। ਧਨ ਲੋਕਾਂ ਤਨ ਭਸਮੈ ਢੇਰੀ। ਜਿਹੜੀ ਮਾਇਆ ਬਚ ਗਈ ਹੈ ਨਾ ਬਾਕੀ ਕੰਜੂਸ ਲੋਕਾਂ ਦੀ, ਇਹ ਜ਼ਿਆਦਾ ਉਹਨਾਂ ਵਾਸਤੇ ਆ। ਜਿਹੜੀ ਉਹਨਾਂ ਦੀ ਮਾਇਆ ਬਚ ਗਈ ਹੈ ਨਾ, ਧਨ ਲੋਕਾਂ, ਇਹ ਲੋਕਾਂ ਨੇ ਲੈ ਜਾਣੀ ਹੈ। ਲੋਕ ਉਹ ਆ, ਕਿਉਂਕਿ ਜਦੋਂ ਇਨਸਾਨ ਤੁਰਦਾ ਨਾ ਇਸ ਦੁਨੀਆ ਤੋਂ, ਉਦੋਂ ਸਾਰੇ ਲੋਕ ਪਰਾਏ ਹੋ ਜਾਂਦਾ, ਆਪਣਾ ਕੋਈ ਨਹੀਂ ਰਹਿ ਜਾਂਦਾ, ਆਪ ਇਕੱਲਾ ਹੀ ਆ ਜਿਹਨੇ ਅੱਗੇ ਜਾਣਾ। ਤੇ ਤਨ ਭਸਮੈ ਢੇਰੀ, ਤਨ ਰੱਖਤਾ ਚਿਖਾ ਦੇ ਉੱਤੇ ਤੇ ਉਹਨੂੰ ਚੰਡਾ ਦੇ ਦਿੱਤਾ ਤੇ ਉਹ ਭਸਮ ਦੀ ਢੇਰੀ, ਸੁਆਹ ਦੀ ਢੇਰੀ ਬਣ ਗਈ ਹੈ। ਖਾਖੂ ਖਾਕ ਰਲੇ ਸਭ ਫੈਲ, ਤੇ ਸੁਆਹ ਦੇ ਨਾਲ ਸੁਆਹ ਰਲ ਗਈ ਤੇ ਉਹਦੇ ਵਿੱਚ ਫੈਲ ਗਈ। ਬਿਨ ਸਬਦੈ ਉਤਰੇ ਨਹੀਂ ਮੈਲ। ਇਹ ਮਨ ਦੇ ਵਿੱਚੋਂ ਖੁਸ਼ੀਆਂ ਮਾਣਨ ਦੀ, ਮਾਇਆ ਇਕੱਠੀ ਕਰਨ ਦੀ, ਇਹ ਜਿਹੜੀ ਮੈਲ ਆ, ਇਹ ਸ਼ਬਦ ਤੋਂ ਬਿਨਾਂ ਮਨ ਤੋਂ ਉਤਰਦੀ ਨਹੀਂ ਗੀ। ਜਿੰਨਾ ਚਿਰ ਸ਼ਬਦ ਨਹੀਂ ਨਾ ਲਿਆ ਕਿਸੇ ਗੁਰੂ ਦਾ। ਗੁਰੂ ਸਾਹਿਬ ਨੇ ਜਦੋਂ ਦੁਨੀਆ ਨੂੰ ਦੱਸ ਦਿੱਤਾ ਕਿ ਪੁੱਤਰ ਪੁੱਤਰ ਨਿਸ਼ਾਨ, ਇਸਤਰੀ ਈਮਾਨ ਤੇ ਮਾਇਆ ਗੁਜਰਾਨ, ਜੇ ਤੇ ਗੁਜਰਾਨ ਕਰਕੇ ਵਰਤੀ ਆ ਤੇ ਮਾਇਆ ਦੇ ਨਾਲ ਮੋਹ ਨਹੀਂ ਰਹਿਣਾ, ਤੇ ਮੁੜ ਕੇ ਅੰਤਕਾਲ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ ਸਰਪ ਜੋਨ ਵਲ ਵਲ ਅਵਤਰੇ। ਤੇ ਜੇ ਜਿਨ੍ਹਾਂ ਨੇ ਗੁਜਰਾਨ ਕਰਕੇ ਵਰਤੀ ਹੈ ਨਾ, ਉਹਨਾਂ ਨੂੰ ਫਿਰ ਸੱਪ ਦੀ ਜੂਨ ਵੀ ਨਹੀਂ ਪੈਣਾ ਪੈਂਦਾ ਤੇ ਆ ਕੇ ਮਾਇਆ ਦੇ ਸੱਪ ਬਣ ਕੇ ਬਹਿਣਾ ਵੀ ਨਹੀਂ ਪੈਂਦਾ।
ਗੀਤ ਰਾਗ ਘਨ ਤਾਲ ਸੇ ਕੂਰੇ, ਤ੍ਰਿਹ ਗੁਣ ਉਪਜੈ ਬਿਨਸੈ ਦੂਰੇ। ਬੜੇ ਗੀਤ ਰਾਗ ਸੁਣ ਲਏ, ਬੜੇ ਤਾਲ ਸੁਣ ਲਏ, ਇਹ ਸਾਰੇ ਕੁਝ ਝੂਠੇ ਆ, ਕੂਰੇ। ਕੂਰੇ ਹੁੰਦੇ ਕੂੜੇ, ਕੂੜੇ ਹੁੰਦੇ ਝੂਠੇ, ਇਹ ਸਾਰਾ ਕੁਝ ਝੂਠੇ ਆ। ਤ੍ਰਿਹ ਗੁਣ ਉਪਜੈ ਬਿਨਸੇ ਦੂਰੇ। ਇਹ ਮਨਸਾ ਦੇ ਵਿੱਚੋਂ, ਮਨ ਦੇ ਵਿੱਚੋਂ ਉਪਜਿਆ ਇਹ ਸਾਰੀਆਂ ਮਨ ਦੀਆਂ, ਤੇ ਪਰੰਤੂ ਇਹ ਸਾਰੇ ਦੂਰ ਮਨ ਦੇ ਵਿੱਚੋਂ ਉਪਜੇ ਆ, ਇਹ ਵੀ ਸਾਰੇ ਦੂਰ ਚੱਲ ਜਾਂਦੇ, ਨਾਲ ਨਹੀਂ ਰਹਿੰਦੇ। ਦੂਜੀ ਦੁਰਮਤ ਦਰਦ ਨਾ ਜਾਏ, ਛੂਟੈ ਗੁਰਮੁਖ ਦਾਰੂ ਗੁਣ ਗਾਏ। ਜਿਹੜੀ ਪੁੱਠੀ ਮੱਤ ਆ ਨਾ, ਇਹਦੇ ਨਾਲ ਜੇ ਤੁਸੀਂ ਸਹੀ ਡਾਕਟਰ ਕੋਲ ਇਲਾਜ ਕਰਾਉਣ ਨਾ ਨਾ ਜਾਓ ਤੇ ਤੁਹਾਡੇ ਸਰੀਰ ਦਾ ਦਰਦ ਵੀ ਖਤਮ ਨਹੀਂ ਹੁੰਦਾ। ਇਸ ਕਰਕੇ ਜਦੋਂ ਪੁੱਠੀ ਮੱਤ ਲੈ ਕੇ ਅਸੀਂ ਤੁਰ ਪਏ ਆ ਨਾ, ਹੁੰਦਾ ਸਾਡਾ ਸਿਰ ਪੀੜ, ਤੇ ਅਸੀਂ ਲੱਤਾਂ ਮਿਲਾਉਣ ਤੁਰ ਪਏ ਆ, ਤੇ ਸਿਰ ਪੀੜ ਕਿਵੇਂ ਹਟ ਜੂਗੀ? ਸਿਰ ਪੀੜ ਤੇ ਸਿਰ ਪੀੜ ਦੀ ਦਵਾਈ ਨਾਲ ਹੀ ਹਟਣੀ ਹੈ ਨਾ। ਤੇ ਇਹ ਬਿਨ ਸ਼ਬਦੇ ਜਿੰਨਾ ਚਿਰ ਚੰਗੀ ਗੱਲ ਸੁਣ ਕੇ ਕਿਸੇ ਕੋਲੋਂ ਦੂਜੀ ਦੁਰਮਤ, ਜਿਹੜੀ ਦੁਰਮਤ ਆ, ਇਹਦੇ ਨਾਲ ਮੈਂ ਆਪਣੇ ਦਰਦ ਨਹੀਂ ਹਟ ਸਕਦੀ, ਕਿਉਂਕਿ ਅਸੀਂ ਮੱਤ ਹੀ ਖੋਟੀ ਲੈ ਲਈ ਜਦੋਂ ਤੁਰਨ ਲੱਗੇ ਆ। ਛੂਟੈ ਗੁਰਮੁਖ ਦਾਰੂ ਗੁਣ ਗਾਏ। ਜਿਹੜੇ ਗੁਰਮੁਖ ਹੈ ਨਾ, ਉਹ ਐਸਾ ਦਾਰੂ ਲੈਂਦੇ ਆ ਜਿਹੜਾ ਨਾਮ ਹੈ ਵੈਦਾ ਵੈਦ ਸੁਜਾਨ ਤੋਂ ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜ ਲਹੋ ਜਿਤ ਵੰਝੈ ਰੋਗਾਂ ਘਾੜ। ਐਸੇ ਡਾਕਟਰ ਕੋਲ ਚੱਲ ਜਾਈਏ ਜਿਹਨੂੰ ਸਾਡੀ ਮਰਜ਼ ਦਾ ਪਤਾ ਲੱਗ ਜੇ ਤੇ ਸਾਨੂੰ ਉਹ ਦਵਾਈ ਦੇ ਦੇਵੇ ਤੇ ਅਸੀਂ ਠੀਕ ਹੋ ਜਾਂਦੇ ਆ। ਇਹ ਤੇ ਗੁਰਮੁਖਾਂ ਦਾ ਦਾਰੂ ਇਹੋ ਹੀ ਆ ਕਿ ਗੁਰਮੁਖ ਗੁਣ ਗਾ ਲੈਂਦੇ ਵਾਹਿਗੁਰੂ ਦੇ, ਇਸ ਕਰਕੇ ਉਹਨਾਂ ਨੂੰ ਇਹਨਾਂ ਦਰਦਾਂ ਤੋਂ, ਇਹਨਾਂ ਚੀਜ਼ਾਂ ਤੋਂ ਮੁਕਤੀ ਮਿਲ ਜਾਂਦੀ ਹੈ। ਧੋਤੀ ਊਜਲ ਤਿਲਕ ਗਲ ਮਾਲਾ, ਅੰਤਰ ਕ੍ਰੋਧ ਪੜੇ ਨਾਟਸਾਲਾ। ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਜਿਨ੍ਹਾਂ ਧੋਤੀਆਂ ਬੜੀਆਂ ਚਿੱਟੀਆਂ ਧੋਤੀਆਂ ਗਲ ਦੇ ਵਿੱਚ ਪਾ ਲੀਆਂ ਤੇ ਗਲ ਦੇ ਵਿੱਚ ਮਾਲਾ ਪਾ ਲੀਆਂ ਤੇ ਲੋਟਾ ਫੜ ਲਿਆ, ਨਿਬੱਗ ਹੁੰਦਾ ਜਿਹੜਾ ਭੋਰਾ ਵੀ ਚਿੱਟਾ ਨੇ, ਬਿਲਕੁਲ ਕਾਲਾ ਲੋਟਾ ਫੜ ਲਿਆ ਹੱਥ ਦੇ ਵਿੱਚ, ਤੇ ਉਹ ਜਦੋਂ ਤੁਰੇ ਫਿਰਦੇ ਆ ਨਾ, ਆ ਮਨ ਦੇ ਵਿੱਚ ਕ੍ਰੋਧ ਆ ਬੜਾ, ਮਨ ਦੇ ਵਿੱਚ ਕ੍ਰੋਧ ਆ, ਤੇ ਹਰ ਵੇਲੇ ਹਰ ਵੇਲੇ ਉਹ ਇਹ ਸੋਚਦੇ ਆ ਕਿ ਸਾਨੂੰ ਕੁਛ ਨਾ ਕੁਛ ਐਸਾ ਪ੍ਰਾਪਤ ਹੋ ਜਾਵੇ। ਨਾਮ ਵਿਸਾਰ ਮਾਇਆ ਮਦ ਪੀਆ, ਬਿਨ ਗੁਰ ਭਗਤ ਨਾਹੀ ਸੁਖ ਤੀਆ। ਉਹਨਾਂ ਨੇ ਨਾਮ ਛੱਡ ਦਿੱਤਾ ਤੇ ਮਾਇਆ ਦੇ ਮਗਰੋਂ ਵੀ ਭੱਜ ਉੱਠੇ। ਮਾਇਆ ਦਾ ਮਦ ਹੁੰਦੀ ਸ਼ਰਾਬ, ਨਸ਼ਾ, ਮਾਇਆ ਦਾ ਨਸ਼ਾ ਉਹਨਾਂ ਪੀ ਲਿਆ। ਬਿਨ ਗੁਰ ਭਗਤ ਨਾਹੀ ਸੁਖ ਥੀਆ। ਗੁਰੂ ਦੀ ਭਗਤੀ ਤੋਂ ਬਿਨਾਂ ਕੋਈ ਵੀ ਮਨ ਨੂੰ ਸੁੱਖ ਨਹੀਂ ਮਿਲ ਸਕਦਾ। ਸੂਕਰ ਸੁਵਾਨ ਗਰਦਬ ਮੰਜਾਰਾ, ਸੂਕਰ ਹੁੰਦਾ ਸੂਰ, ਸੁਆਨ ਕੁੱਤਾ, ਗਰਦਬ ਗਰਦਾ ਤੇ ਮੰਜਾਰਾ ਹੁੰਦਾ ਗਿੱਦੜ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਪਸ਼ੂ, ਮਲੇਛ, ਨੀਚ, ਚੰਡਾਲਾ, ਇਹ ਸਾਰੇ ਪਸ਼ੂਆਂ ਦੇ ਵਿੱਚ ਆਉਂਦੇ ਆ। ਇਹਨਾਂ ਦੀ ਆਪਣੀ ਬੁੱਧੀ ਨਹੀਂ ਹੁੰਦੀ, ਇਹਨਾਂ ਦੀ ਆਪਣੀ ਸੋਚ ਨਹੀਂ ਹੁੰਦੀ। ਇਸ ਕਰਕੇ ਗੁਰ ਤੇ ਮੋਹ ਫੇਰੇ ਤਿੰਨ ਜੋਨ ਭਵਾਈਐ, ਬੰਧਨ ਬੰਧਿਆ ਆਈਏ ਜਾਈਏ। ਜਿਹੜੇ ਗੁਰੂ ਤੋਂ ਮੂੰਹ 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 ਫੇਰ ਲੈਂਦੇ ਆ ਨਾ, ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਜੋਗ। ਇਹ ਜਿਹੜੇ ਲੋਕੀ ਗੁਰੂ ਤੋਂ ਮੂੰਹ ਫੇਰ ਲੈਂਦੇ ਆ ਨਾ, ਉਹ ਫਿਰ ਇਹਨਾਂ 'ਚ ਸੂਰ, ਕੁੱਤੇ, ਗਧਿਆਂ, ਇਹਨਾਂ ਜਾਨਵਰਾਂ ਦੀਆਂ ਜੂਨੀਆਂ ਦੇ ਵਿੱਚ ਭੌਂਦੇ ਰਹਿੰਦੇ ਆ ਤੇ ਉਹਨਾਂ ਨੂੰ ਕਦੇ ਟਿਕਾ ਨਹੀਂ ਮਿਲਦਾ। ਉਹ ਇਸੇ ਬੰਧਨ ਦੇ ਵਿੱਚ ਬੱਝ ਜਾਂਦੇ ਆ, ਕਿਉਂਕਿ ਉਹ ਮਨ ਦੇ ਮਗਰ ਲੱਗ ਜਾਂਦੇ ਆ ਤੇ ਮਾਇਆ ਮੋਹ ਦੇ ਗੇੜਿਆਂ ਦੇ ਵਿੱਚ ਘੁੰਮਦੇ ਰਹਿੰਦੇ ਆ। ਗੁਰ ਸੇਵਾ ਤੇ ਲਹੈ ਪਦਾਰਥ, ਹਿਰਦੈ ਨਾਮ ਸਦਾ ਕਿਰਤਾਰਥ। ਜਦੋਂ ਅਸੀਂ ਗੁਰੂ ਦੀ ਸੇਵਾ ਕਰਦੇ ਆ ਨਾ, ਤੇ ਸਾਨੂੰ ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਆ। ਹਿਰਦੇ ਦੇ ਵਿੱਚ ਅਸੀਂ ਨਾਮ ਜਪਦੇ ਆ ਤੇ ਸਾਡਾ ਜਿਹੜੀ ਕਿਰਤ ਵਾ ਉਹ ਵੀ ਆਰਥਿਕ ਹੋ ਜਾਂਦੀ ਹੈ, ਉਹਦਾ ਵੀ ਅਰਥ ਹੋ ਜਾਂਦਾ। ਕਿਰਤ ਜਿਹੜੀ ਸਾਡੀ ਸਾਰਥ ਹੋ ਜਾਂਦੀ, ਸਾਰਥਕ ਹੋ ਜਾਂਦੀ ਹੈ ਤੇ ਗੁਰੂ ਮਹਾਰਾਜ ਸਾਡੇ ਤੇ ਜਦੋਂ ਕਿਰਪਾ ਕਰ ਦਿੰਦੇ ਆ ਨਾ, ਸਾਨੂੰ ਸਾਰੇ ਪਦਾਰਥ ਦੇ ਦਿੰਦੇ ਆ ਤੇ ਸਾਡੇ ਮਨ ਦੇ ਵਿੱਚ ਨਾਮ ਆ ਜਾਂਦਾ ਤੇ ਸਾਡੀ ਕੀਤੀ ਹੋਈ ਕਿਰਤ ਆ ਜਿਹੜਾ ਉਹ ਵੀ ਸਹੀ ਅਰਥਾਂ ਵਿੱਚ ਸੱਚੀ ਕਿਰਤ ਬਣ ਜਾਂਦੀ ਹੈ। ਸਾਚੀ ਦਰਗਹਿ ਪੂਛ ਨਾ ਹੋਏ, ਮਾਨੇ ਹੁਕਮ ਸੀਝੈ ਦਰ ਸੋਏ। ਫਿਰ ਸੱਚੀ ਦਰਗਾਹ ਦੇ ਵਿੱਚ ਸਾਨੂੰ ਨਹੀਂ ਕੋਈ ਪੁੱਛਦਾ। ਉਹ ਕਹਿੰਦੇ ਵੀ ਇਹ ਗੁਰੂ ਦੇ ਸਿੱਖ ਆ, ਇਹਨਾਂ ਸੱਚਖੰਡ ਦੇ ਵਿੱਚ ਚਲੇ ਜਾਣਾ, ਇਹਨਾਂ ਨੂੰ ਕਿਸੇ ਪਾਸੇ ਨਹੀਂ ਰੋਕਣਾ। ਮਾਨੇ ਹੁਕਮ ਸੀਝੈ ਦਰ ਸੋਏ, ਕਿ ਕੋਈ ਅਸੀਂ ਆਪਣੇ ਗੁਰੂ ਦਾ ਮਨ ਹੁਕਮ ਮੰਨਿਆ ਤੇ ਗੁਰੂ ਹੀ ਸਾਡਾ ਉੱਤੇ ਸਿੱਧ ਲੈਂਦਾ ਧਰਮਰਾਜ ਦੇ ਨਾਲ ਵੀ। ਸਾਨੂੰ ਆਵਾਜ਼ ਨਹੀਂ ਮਾਰਦਾ ਧਰਮਰਾਜ, ਕਿਉਂਕਿ ਸਾਡਾ ਗੁਰੂ ਵੱਡਾ ਹੈ, ਇਸ ਕਰਕੇ ਸਾਡੇ ਵੱਲ ਨਹੀਂ ਉਹ ਵੇਖਦਾ। ਕਾਲ ਵਿਕਾਲ ਸ਼ਬਦ ਭੈ ਨਾਸ, ਸਤਿਗੁਰ ਮਿਲੈ ਤਾਂ ਤਿਸ ਕੋ ਜਾਣੈ, ਰਹੈ ਰਜਾਈ ਹੁਕਮ ਪਛਾਣੇ। ਜਿਨ੍ਹਾਂ ਨੂੰ ਸਤਿਗੁਰੂ ਮਿਲ ਗਿਆ ਹੈ ਨਾ, ਤੇ ਉਹਨਾਂ ਨੇ ਜਾਣ ਲਿਆ ਹੈ ਤੇ ਉਹ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ ਤੇ ਉਹਦਾ ਹੁਕਮ ਪਛਾਣ ਲੈਂਦੇ ਨੇ। ਹੁਕਮ ਪਛਾਣ ਸੱਚੈ ਦਰ ਵਾਸ, ਜਦੋਂ ਹੁਕਮ ਪਛਾਣ ਲਿਆ ਉਸ ਸੱਚਖੰਡ ਦੇ ਵਿੱਚ ਸਾਡਾ ਵਾਸਾ ਹੋ ਗਿਆ। ਕਾਲ ਵਿਕਾਲ ਸ਼ਬਦ ਭੈ ਨਾਸ, ਜਿਹੜੇ ਕਾਲ ਹੈ, ਵਿਕਾਲ ਹੈ, ਵੱਡੇ ਕਾਲ ਹੈ, ਉਹ ਵੀ ਜਦੋਂ ਅਸੀਂ ਸ਼ਬਦ ਪੜ੍ਹਦੇ ਆ ਨਾ, ਇਹ ਸਾਰੇ ਨਾਸ ਹੋ ਗਏ, ਇਹ ਸਾਡੇ ਲਾਗੇ ਨਹੀਂ ਆ ਸਕਦੇ। ਰਹੈ ਅਤੀਤ ਜਾਣੈ ਸਭ ਤਿਸ ਕਾ, ਤਨ ਮਨ ਅਰਪੈ ਹੈ ਇਹੋ ਜਿਸ ਕਾ। ਜਦੋਂ ਗ੍ਰਸਤ ਦੇ ਵਿੱਚ ਜਦੋਂ ਉਦਾਸੀ ਰਹਿੰਦਾ ਨਾ ਗੁਰਸਿੱਖ, ਤੇ ਫਿਰ ਰਹੇ ਅਤੀਤ। ਅਤੀਤ ਹੁੰਦਾ ਜਿਹੜਾ ਕਹੇ ਮੇਰਾ ਕੁਛ ਨਹੀਂਗਾ, ਜਾਣੈ ਸਭ ਤਿਸ ਕਾ, ਸਾਰਾ ਕੁਛ ਕਹੇ ਵਾਹਿਗੁਰੂ ਨੇ ਦਿੱਤਾ ਹੀ ਹੈ, ਤਨ ਵੀ ਉਹਦਾ, ਮਨ ਵੀ ਉਹਦਾ, ਤੇ ਅਸੀਂ ਉਹਨੂੰ ਅਰਪ ਦਿੱਤਾ ਜਿਹਨੇ ਸਾਨੂੰ ਇਹ ਦਿੱਤਾ ਸੀ। ਨਾ ਉਹ ਆਵੈ ਨਾ ਉਹ ਜਾਏ, ਨਾਨਕ ਸਾਚੇ ਸਾਚ ਸਮਾਏ। ਸੋ ਐਸੇ ਗੁਰਮੁਖ ਆ ਜਿਹੜੇ ਗੁਰਮੁਖ ਆਏ ਜਾਏ ਨਿਸੰਗ, ਪਰ ਹਰ ਮੈਲ ਜਲਾਏ ਕਲੰਕ। ਗੁਰਮੁਖ ਜਦੋਂ ਮਰਜ਼ੀ ਇਸ ਦੁਨੀਆ ਤੇ ਆ ਜਾਂਦੇ ਆ ਤੇ ਜਦੋਂ ਮਰਜ਼ੀ ਚਲੇ ਜਾਂਦੇ ਆ, ਤੇ ਉਹ ਸੱਚੇ ਵਾਹਿਗੁਰੂ ਦੇ ਵਿੱਚ, ਸੱਚੇ ਦੇ ਵਿੱਚ ਸਮਾ ਜਾਂਦੇ ਨੇ। ਸੋ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣ ਹਾਰ ਹੈ, ਬਖਸ਼ ਲੈਣਾ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਰਹੈ ਅਤੀਤ ਜਾਣੈ ਸਭ ਤਿਸ ਕਾ, ਤਨ ਮਨ ਅਰਪੈ ਹੈ ਇਹੋ ਜਿਸ ਕਾ। ਨਾ ਉਹ ਆਵੈ ਨਾ ਉਹ ਜਾਏ, ਨਾਨਕ ਸਾਚੇ ਸਾਚ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।